ਵੀਰੋ ਸਤ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪਿੰਡ ਸਾਬੂਟਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਸੀਲ ਕਿਦੜਵਾਹਾ ਪੈ ਜਾਂਦੀ ਹੈ ਇਸ ਪਿੰਡ ਵਿੱਚ ਬਾਈ ਜਿਹੜਾ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਗੱਬਣ ਝੋਟੀ ਵਕਾਊ ਆ ਜੀਦੀ ਬੰਦ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਅਜਿਹੇ ਚੰਗੇ ਪਸ਼ੂਆਂ ਦੀ ਤੁਸੀਂ ਖਰੀਦਦਾਰੀ ਕਰ ਸਕੋ ਸੋ ਦੋਸਤੋ ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸੰਜੀ ਜੀ ਬਾਈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਈ ਹੋ ਬਾਈ ਠੀਕ ਹੈ ਜੀ ਠੀਕ ਠਾਕ ਬਾਈ ਜੀ ਬਾਈ ਜੀ ਆਪਣਾ ਨਾਮ ਦੱਸਿਓ ਜੀ ਵੀਰੇ ਮੇਰਾ ਨਾਮ ਲਖਵੀਰ ਸਿੰਘ ਲਖਵੀਰ ਸਿੰਘ ਪਿੰਡ ਆਸਾਪੁੱਟਰ ਠੀਕ ਹੈ ਜੀ ਜ਼ਿਲ੍ਹਾ ਸ਼੍ਰੀ ਬਕਸਰ ਸੇ ਵਾਹ ਜੀ ਵਾਹ ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ 97803 97803 40247 40247 ਹਾਂ ਜੀ ਠੀਕ ਹੈ ਜੀ ਤੇ ਬਾਈ ਇਹ ਝੋਟੀ ਕਰਦੀ ਹੈ ਆਪਣੀ ਹਾਂ ਵੀਰੇ ਕਰਦੀ ਹੈ ਤੇ ਇੱਕ ਇਹ ਨਾਂ ਪਹਿਲਾ ਸੂਆ ਹੀ ਸੁੰਦੀ ਹੈ ਨਾ ਹਾਂ ਪਹਿਲਾ ਸੂਆ ਸੂਣ ਲੱਗੀ ਕਿੰਨੇ ਕ ਦਿਨ ਤਕਰੀਬ ਨਾਲ ਰਹਿੰਦੇ ਇਹ ਅੰਦਾਜ਼ਾ ਵੀਰੇ ਲੈ ਜੁ ਕੀ 12 13 ਦਿਨ 12 ਦਿਨ ਹਾਂਜੀ ਤੇ ਬਾਈ ਇਹ ਸੀਮਣ ਵਗੈਰਾ ਪਤਾ ਕਿਹੜਾ ਲਵਾਇਆ ਸੀ ਨਹੀਂ ਵੀਰੇ ਆਮ ਚੰਗਾ ਮੋਹਰਾ ਦਾ ਹੀ ਲੱਗਾ ਸੀ ਮੋਹਰਾ ਦਾ ਲੱਗਾ ਇਸ ਟਾਈਮ ਠੀਕ ਪਤਾ ਕਿੰਨੇ ਦਿਨ ਲੱਗੇ ਲੋ ਵੀ ਸਜਣੋ ਪਹਿਲਾ ਸੂਆ ਕਰਮਾ ਵਾਲੀ ਨੇ ਸੂਣਾ 10 12 ਦਿਨ ਬਾਅਦ ਜਾਂਦਾ ਵੀ ਸੂਣ ਚ ਬਾਕੀ ਆ ਬਾਕੀ ਕੋਈ 2 4 ਦਿਨ ਪਸੂ ਪਹਿਲੇ ਸੂਏ ਵੱਧ ਵੀ ਲੈ ਜਾਂਦਾ ਹੁੰਦਾ ਤੇ ਮੂੰਹ ਮੱਥੇ ਦੀ ਬਹੁਤ ਸ਼ਾਨਦਾਰਾ ਦੇਖ ਸਕਦੇ ਤੁਸੀਂ ਛ ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ ਕੱਚੀ ਹੈ ਜੇ ਉਸ ਹਾਵਨਾ ਤੁਸੀਂ ਜਜਮੈਂਟ ਕਰ ਲਿਓ ਦੋਸਤੋ ਬਹੁਤ ਚੰਗਾ ਥਣ ਲੱਗਿਆ ਦੇਖ ਸਕਦੇ ਹੋ ਤੁਸੀਂ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾ ਦੀ ਜਜਮੈਂਟ ਕਰਾਵਾਂਗੇ ਉਸ ਤੋਂ ਬਾਅਦ ਤੁਹਾਨੂੰ ਦੋਸਤੋ ਤੋੜ ਕੇ ਵੀ ਭਾਵਾਂਗੇ ਲਓ ਵੀ ਸਜਣੋ ਦੋਨਾਂ ਪਾਸਿਆਂ ਤੋਂ ਸੇਮ ਸਹਿਜ ਆ ਥਣਾ ਦਾ ਦੇਖ ਸਕਦੇ ਹੋ ਤੁਸੀਂ ਤੋੜ ਕੇ ਤੁਹਾਨੂੰ ਜਰੂਰ ਦਿਖਾਵਾਂਗੇ ਰਾਜੀ ਪਲੀ ਚੰਗੀ ਹੈ ਜੀ ਦੇਖ ਸਕਦੇ ਹੋ ਤੁਸੀਂ ਦੇ ਤੌਰ ਤੇ ਤੁਹਮ ਦਿਖਾ ਦਿੰਦੇ ਕੋਈ ਮਿੱਤਰੋ ਥੋੜਾ ਜਿਹਾ ਮਿੱਥੋ ਘਰਾਂਦੀ ਆ ਹੋਰ ਕੋਈ ਨਹੀਂ ਸੀਲਸ ਲੱਗ ਬਹੁਤ ਇਹ ਕੈਮਰਾ ਇੱਧਰ ਇਹ ਅਗਰ ਇਧਰ ਨਾ ਮੁੜਦੇ ਮੁੜਦੇ ਆ ਵੀ ਇਧਰ ਚਲੋ ਤੋਰ ਲੋ ਹੌਲੀ ਹੌਲੀ ਥੋੜਾ ਜਿਹਾ ਕੈਮਰਾ ਕਰਕੇ ਕੋਈ ਨਹੀਂ ਆਹੋ ਮਿੱਥੋ ਹੀ ਥੋੜਾ ਜਿਹਾ ਘਰਦੀ ਹੂੰ ਤਾਂ ਸੀਲ ਆ ਓਏ ਮਿੱਤਰੋ ਜੱਜਮੈਂਟ ਤੁਸੀਂ ਕਰ ਲਿਓ ਤੋਰ ਕੇ ਤੁਹਾਨੂੰ ਦਿਖਾਤੀ ਆ ਬੰਨਦੇ ਬਾਈ ਕੋਈ ਨਹੀਂ ਬਹੁਤ ਸਾਫ ਸੁਥਰੇ ਹਵਾਨੇ ਦੀ ਆ ਦੋਸਤੋ ਤੇ ਫੇਰ ਤੁਹਾਨੂੰ ਪਿੱਛੋਂ ਦਿਖਾ ਦਿੰਨੇ ਆ ਕਿਉਂਕਿ ਥੋੜਾ ਜਿਹਾ ਪੱਕਾ ਥਾਂ ਸੀ ਅਸੀਂ ਜਾਣ ਕੇ ਨਹੀਂ ਤੋਰੀ ਵੀ ਤਲਕ ਕੇ ਬਸੂ ਕਈ ਵਾਰੀ ਡਿੱਗ ਪੈਂਦਾ ਦਦਾ ਬਹੁਤ ਸਾਫ ਹਵਾਨਾ ਤੇ ਹਜੇ ਕੱਢ ਜੂਗੀ 12-13 ਨੇ ਹਾਂਜੀ ਬਾਈ ਜੀ ਕੀ ਮੁੱਲ ਰੱਖਿਆ ਇਹਦਾ ਮੁੱਲ ਵੀ ਲੈ ਲੱਖ ਰੁਪਏ ਕਰਦੇ ਆ ਇੱਕ ਲੱਖ ਮਾਨਤਨ ਹੋ ਜੂਗੀ ਆ ਮਾਨਤਨ ਕਰਾਂਗੇ ਲਓ ਵੀ ਸੱਜਣੋ 1 ਲੱਖ ਮੁੱਲਾ ਕੋਈ ਵੀ ਮੁੱਲ ਫੈਕਸ ਨਹੀਂ ਹੁੰਦਾਗਾ ਕੋਈ ਵੀ ਮੇਰਾ ਸੱਜਣਾ ਵੀਰ ਦੂਰੋਂ ਨੇੜੋਂ ਚੱਲ ਕੇ ਆਊ ਉਹਦਾ ਮਾਨਤਨ ਹੋਊਗਾ ਹਾਂਜੀ ਤੇ ਨੰਬਰ ਆਪਾਂ ਸਕਰੀਨ ਤੇ ਲਾਤਾ ਬਾਈ ਦਾ ਇਸ ਨੰਬਰ ਤੇ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਸਬਦਾ ਕਰ ਸਕਦੇ ਆ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗ ਲੱਗਿਆ ਹੋਇਆ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆਂ। ਵੀਡੀਓ ਕਿਦਾਂ ਦੀ ਲੱਗੀ ਦੋਸਤੋ ਕਮੈਂਟ ਕਰਕੇ ਦੱਸੋ ਤੇ ਜਲਦੀ ਮਿਲਦੇ ਆਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।